ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆ ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ। ਤੇ ਆਪਾਂ ਨੂੰ ਪਤਾ ਵੀ ਸਰਪੰਚ ਵੀ ਨਵੇਂ ਚੁਣੇ ਗਏ ਹਨਾ, ਤੇ ਜ਼ਿਆਦਾਤਰ ਸਰਪੰਚ ਤਾਂ ਤੁਹਾਨੂੰ ਪਤਾ ਬਈ ਥੋੜਾ ਲਾਰੇਬਾਜ਼ ਹੀ ਹੁੰਦੇ ਆ, ਪਰ ਸਾਡੇ ਪਿੰਡ ਦੇ ਸਰਪੰਚ ਅਸੀਂ ਚੁਣਿਆ ਸੀਗਾ ਜਸਵਿੰਦਰ ਸਿੰਘ ਸੂਬੇਦਾਰ, ਤੇ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਪਿੰਡ 'ਚ ਜਿੰਨੇ ਵੀ ਕੰਮ ਕਰਨ ਵਾਲੇ ਉਹ ਆਪਾਂ ਕਰਾਂਗੇ, ਤੇ ਉਹ ਜਿਹੜੇ ਹੁਣ ਆਪਣੇ ਕੰਮ ਤੇ ਜਿਹੜਾ ਹਨਾ ਗੱਲਾਂ ਤੇ ਉਹ ਖਰੇ ਉਤਰ ਰਹੇ ਆ। ਤੇ ਆਹ ਜਿਹੜਾ ਤੁਸੀਂ ਪੈਪ ਦੇਖ ਰਹੇ ਹੋ ਬਈ ਸੀਵਰੇਜ ਹਨਾ ਇੱਧਰਲੇ ਪਾਸੇ, ਇਹ ਤੇਰਾਂ ਸੌ ਫੁੱਟ ਜਾਣੀ ਕਿ ਇਹਦੀ ਲੰਬਾਈ ਆ। ਇੱਥੇ ਇੱਕ ਡੇਰਾ ਬਣਿਆ ਹੋਇਆ ਸੰਤ ਬਾਬਾ ਗੁਰਦੇਵ ਸਿੰਘ ਆਸ਼ਰਮ, ਬਾਬਾ ਜੰਗੀਰ ਸਿੰਘ ਆਸ਼ਰਮ, ਤੇ ਉਹਨਾਂ ਦਾ ਜਿਹੜਾ ਇਹ ਬਈ ਪਾਣੀ ਨਾ ਸੰਗਤ ਬਹੁਤ ਆਉਂਦੀ ਸੀ ਤੇ ਪਾਣੀ ਉਹਦਾ ਨਿਕਾਸ ਕਿਸੇ ਪਾਸੇ ਵੀ ਹੈ ਨਹੀਂ ਸੀਗਾ। ਤੇ ਹੁਣ ਜਾ ਕੇ ਕਈ ਸਰਪੰਚ ਬਦਲੇ, ਤੇ ਪਰ ਜਿਹੜਾ ਹੁਣ ਮੰਨ ਲਓ ਇਹ ਤੁਹਾਨੂੰ ਦਿਖਾਉਣੇ ਆਪਾਂ, ਤੇ ਪਰ ਜਿਹੜੇ ਹੁਣ ਸਰਪੰਚ ਬਣੇ ਆ ਜਸਵਿੰਦਰ ਸਿੰਘ, ਤੇ ਇਹਨਾਂ ਨੇ ਬਈ ਜਿਹੜਾ ਇਹ ਮੁੱਦਾ ਚੱਕਿਆ ਸੀ ਕਿ ਬਈ ਅਸੀਂ ਤੁਹਾਡਾ ਜਿਹੜਾ ਇਹ ਕੰਮ ਕਰਵਾ ਕੇ ਦੇਵਾਂਗੇ। ਤੇ ਇਸੇ ਕਰਕੇ ਜਿਹੜਾ ਤੇਰਾਂ ਤੇਰਾਂ ਸੌ ਫੁੱਟ ਦੀ ਲੰਬਾਈ ਆ ਬਾਈ ਜੀ, ਇੱਧਰਲੇ ਪਾਸੇ ਉਹ ਸੜਕ ਤੇ ਜਾ ਕੇ ਜਿੱਥੇ ਖੰਡਾ ਲੱਗਾ ਉੱਥੋਂ ਤੱਕ ਇਹ ਮਿਲਾਉਣਾ ਪਾਣੀ ਦਾ। ਇਧਰ ਬਾਈ ਹੁਣੇ ਜਿਹੜੇ ਇਹਨਾਂ ਦੀ ਬਾਈ ਹੁਣਾਂ ਦੀ ਜ਼ਿੰਮੇਵਾਰੀ, ਇਹਨਾਂ ਨੇ ਠੇਕਾ ਲਿਆ ਹੋਇਆ ਇਸ ਕੰਮ ਦਾ। ਇਹ ਹੈਗਾ ਬਾਈ ਹੁਣੇ ਪਤਲੀ ਤੋਂ। ਤੇ ਸਰਪੰਚ ਸਾਹਿਬ ਨੇ ਹੋਰ ਵੀ ਪਿੰਡ 'ਚ ਜਿਹੜੇ ਬਹੁਤ ਕੰਮ ਸ਼ੁਰੂ ਕੀਤੇ ਹੋਏ ਆ, ਤੇ ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ, ਨਾਲ ਲੈ ਕੇ ਚੱਲਦੇ ਆ। ਤੇ ਜਿਹੜਾ ਮੇਨ ਕੰਮ ਸੀ ਪਿੰਡ ਦਾ ਇਹ ਵੀ ਸੀ, ਕਿਉਂਕਿ ਜਿਹੜਾ ਬਾਬਿਆਂ ਦਾ ਆਸ਼ਰਮ ਆ ਉਹਨਾਂ ਨੂੰ ਪਾਣੀ ਦਾ ਕਿਸੇ ਪਾਸੇ ਵੀ ਨਿਕਾਸ ਨਹੀਂ ਸੀ, ਨਾ ਕੋਈ ਨਾਲੀ ਸੀ, ਤੇ ਉਹ ਆਪਦਾ ਹੀ ਜਿਹੜਾ ਉੱਥੇ ਟੋਆ ਪੱਟ ਕੇ ਤੇ ਜਿਹੜਾ ਉਹ ਪਾਣੀ ਨੂੰ ਉੱਥੇ ਹੀ ਉਹ ਸਟੋਰ ਕਰੀ ਜਾਂਦੇ ਸੀਗੇ, ਤੇ ਉਹਦੇ ਨਾਲ ਜਿਹੜਾ ਬਹੁਤ ਆਸੇ-ਪਾਸੇ ਹਨਾ ਜਿਹੜਾ ਪ੍ਰਦੂਸ਼ਣ ਫੈਲਦਾ ਸੀਗਾ, ਕਿਉਂਕਿ ਇੱਕ ਬਿਮਾਰੀ ਦਾ ਘਰ ਹੀ ਸਮਝ ਲਓ ਜੇ ਪਾਣੀ ਖੜਾ ਖੜਾ ਹਨਾ, ਤੇ ਸਾਰਾ ਸੀਵਰੇਜ ਦਾ ਜਿਹੜਾ ਗੈਪ ਦਾ ਪਾਣੀ ਉਹ ਇੱਥੇ ਖੜਾ ਰਹਿੰਦਾ ਸੀਗਾ। ਤੇ ਹੁਣ ਇਹ ਜਿਹੜਾ ਕੰਮ ਸਰਪੰਚ ਸਾਹਿਬ ਨੇ ਕੀਤਾ, ਤੇ ਆਪਾਂ ਦੂਜੇ ਕੰਮ ਵੀ ਤੁਹਾਨੂੰ ਦਿਖਾਉਣੇ ਆ। ਇੱਕ ਬਈ ਆਹ ਸੀਗਾ ਸਾਡੇ ਸਰਕਾਰੀ ਹਸਪਤਾਲ, ਤੇ ਕਾਫੀ ਟਾਈਮ ਤੋਂ ਜਿਹੜਾ ਇਹ ਬਹੁਤ ਨੀਵਾਂ ਸੀਗਾ, ਤੇ ਇਹਦੀ ਵੀ ਛੱਤ ਜਿਹੜੀ ਚੁਕਾ ਕੇ ਤੇ ਇਹਨੂੰ ਵੀ ਜਿਹੜਾ ਉੱਚਾ ਕੀਤਾ ਵਾ। ਇਹ ਸਾਰੀ ਬਿਲਡਿੰਗ ਉੱਚੀ ਕੀਤੀ ਆ, ਤੇ ਕਿਉਂਕਿ ਇਹਦਾ ਲੈਂਟਰ ਮਸ਼ੀਨਾਂ ਨਾਲ ਚੁਕਾ ਕੇ ਜਿੱਕਾਂ ਨਾਲ ਤੇ ਇਹ ਤੇ ਵਾਰ ਲਵਾ ਕੇ, ਤੇ ਲੈਂਟਰ ਇਹਦਾ ਵਧੀਆ ਪਿਆ ਸੀਗਾ, ਤੁਹਾਨੂੰ ਦਿਖਾਉਣੇ ਆ ਨਾ। ਤੇ ਬਾਕੀ ਬਈ ਕਮਰੇ ਕਮਰੇ ਸਾਰੇ ਵਧੀਆ ਜਿਹੜੇ ਉੱਚੇ ਕੀਤੇ ਆ। ਇੱਕ ਆ ਵਾਲੀਬਾਲ ਦਾ ਜਿਹੜਾ ਗਰਾਊਂਡ ਆ, ਤੇ ਇਹਦੇ ਆਸੇ-ਪਾਸੇ ਜਿਹੜੀਆਂ ਕੰਧਾਂ ਕੱਢੀਆਂ ਥੱਲੇ, ਤੇ ਇਹ ਜਿਹੜੀਆਂ ਪਲਾਸਟਰ ਕਰਵਾ ਰਿਹਾ ਬਈ ਇਹ ਵੀ ਸਰਪੰਚ ਜਿਹੜਾ ਪੰਚਾਇਤੀ ਜਿਹੜਾ ਪੈਸਾ ਆਉਂਦਾ ਉਹਦਾ ਲਾ ਕੇ ਜਿਹੜਾ ਪੂਰਾ ਵਧੀਆ ਨਾ ਕੰਮਕਾਰ ਜਿਹੜਾ ਕਰੀ ਜਾਂਦੇ ਆ ਵਾਲੀਬਾਲ ਗਰਾਊਂਡ ਦਾ। ਇੱਕ ਬਈ ਆ ਜਿਹੜੀ ਸਾਰੀ ਕੰਧ ਆ ਹਨਾ, ਤੇ ਇਹ ਸਰਕਾਰੀ ਹਸਪਤਾਲ ਦਾ ਜਿਹੜਾ ਸਾਰੀ ਕੰਧ ਆ, ਤੇ ਇਹ ਵੀ ਜਿਹੜੀ ਕੰਧ ਪਲਾਸਟਰ ਕਰਕੇ ਤੇ ਆ ਜਿਹੜੀ ਜਾਲੀ ਇਹਦੀ ਸਾਰੀ ਸਰਪੰਚ ਨੇ ਜਿਹੜੇ ਹੁਣ ਲਵਾਈ ਆ। ਆ ਜਿਹੜੀ ਜਾਲੀ ਹੋਣ ਲੱਗੀ ਆ ਤੇ ਨਾਲੇ ਪਲਾਸਟਰ ਕਰਵਾਇਆ ਬਈ, ਤੇ ਕੰਮ ਚੱਲੀ ਜਾਂਦਾ ਪਿੰਡ ਦਾ।
ਇੱਥੇ ਪਹਿਲਾਂ ਨਾ ਫਿਲਟਰ ਲੱਗਾ ਹੁੰਦਾ ਸੀ, ਪਰ ਫਿਲਟਰ ਦੇ ਆਸੇ-ਪਾਸੇ ਜਿਹੜੀ ਕੰਧ ਹੈ ਨਹੀਂ ਸੀ, ਪਰ ਹੁਣ ਕੰਧ ਕੱਢ ਕੇ ਤੇ ਪਲਾਸਟਰ ਕਰਵਾ ਕੇ ਤੇ ਇੱਥੇ ਵੀ ਜਾਲੀ ਲਵਾਤੀ। ਤੇ ਇੱਥੇ ਬਣੀ ਹੋਈ ਹੈ ਆਂਗਣਵਾੜੀ, ਤੇ ਇਹਦੀ ਵੀ ਜਿਹੜੀ ਕੰਧ ਕਢਾ ਕੇ ਤੇ ਗੇਟ ਲਵਾਤਾ ਵਾ। ਤੇ ਨਾਲ ਹੀ ਇੱਧਰਲੇ ਪਾਸੇ ਹੈਗਾ ਇੱਕ ਡੰਗਰ ਹਸਪਤਾਲ, ਤੇ ਇਹਦੀ ਵੀ ਜਿਹੜੀ ਸਾਰੀ ਕੰਧ ਪਹਿਲਾਂ ਢਵਾ ਹੈਗੀ ਤਾਂ ਸੀ, ਪਰ ਉਹ ਢਵਾ ਕੇ ਜਿਹੜੀ ਸਾਰੀ ਨਵੀਂ ਕੱਢ ਕੇ ਤੇ ਇਹਦੇ ਵੀ ਆਸੇ-ਪਾਸੇ ਜਿਹੜਾ ਸਾਰਾ ਜਾਲੀ ਲਾ ਦਿੱਤੀ ਆ। ਤੇ ਆਹ ਸਾਰੇ ਗਰਾਊਂਡ ਦੇ ਵਿੱਚ, ਸਕੂਲ ਦੇ ਗਰਾਊਂਡ ਦੇ ਵਿੱਚ ਜਿਹੜਾ ਦੁਬਾਰਾ ਵਾਹ ਕੇ ਸਾਰਾ ਪਹਿਲਾਂ ਵਾਲਾ ਘਾਹ ਤੇ ਹੁਣ ਇਹ ਦੁਬਾਰਾ ਘਾਹ ਲਾਇਆ ਬਈ, ਹਨਾ, ਗੱਦੀ ਘਾਹ। ਤੇ ਕਿਉਂਕਿ ਭਾਖੜਾ ਭਖੜਾ ਵਿੱਚ ਬਹੁਤ ਹੋ ਗਿਆ ਸੀ ਇਹਦੇ, ਤੇ ਇਸੇ ਕਰਕੇ ਜਿਹੜਾ ਸ- ਦੁਬਾਰਾ ਵਾਹ ਕੇ ਤੇ ਕ੍ਰਿਕਟ ਵਾਲੀ ਪਿੱਚ ਵੀ ਸੀ, ਉਹ ਵੀ ਵਿੱਚੇ ਵਾਹਤੀ ਸੀ, ਪਰ ਹੁਣ ਉਹ ਦੁਬਾਰਾ ਬਣਾਉਣਗੇ। ਤੇ ਕਬੱਡੀ ਵਾਲਾ ਜਿਹੜਾ ਗਰਾਊਂਡ ਉਹ ਉਹਨਾਂ ਕੁ ਛੱਡ ਤੇ ਬਾਕੀ ਸਾਰੇ ਥਾਂ ਤੇ ਘਾਹ ਲਾਤਾ ਵਾ। ਇੱਕ ਬਈ ਆਹ ਜਿਹੜਾ ਨਾਲਾ, ਇਹ ਵੀ ਹੁਣ ਹੀ ਬਣਾਇਆ ਵਾ, ਇਹ ਵੀ ਸਰਪੰਚ ਨੇ ਬਣਾਇਆ ਵਾ। ਤੇ ਇੱਧਰਲੇ ਪਾਸੇ ਛੱਪੜ ਆ, ਤੇ ਇਹ ਸਾਹਮਣਿਓਂ ਦੂਜੇ ਪਾਸੋਂ ਲੈ ਕੇ ਆਂਦਾ ਇੱਧਰਲੇ ਪਾਸੇ, ਕਿਉਂਕਿ ਇਹਨਾਂ ਘਰਾਂ ਦਾ ਜਿਹੜਾ ਪਾਣੀ ਦਾ ਨਿਕਾਸ ਹੈ ਨਹੀਂ ਸੀ ਕਿਸੇ ਪਾਸੇ, ਹਨਾ। ਤੇ ਜਦੋਂ ਮੀਂਹ ਆਉਂਦਾ ਸੀ ਤੇ ਇਹ ਜਿਹੜੀ ਸੜਕ ਸਾਰੀ ਭਰ ਜਾਂਦੀ ਸੀਗੀ ਪਾਣੀ ਦੇ ਨਾਲ, ਤੇ ਕਿਸੇ ਪਾਸੇ ਨਹੀਂ ਪਾਣੀ ਲੰਘਦਾ ਸੀਗਾ। ਤੇ ਇੱਧਰਲੇ ਪਾਸੇ ਇਹ ਜਿਹੜਾ ਸਾਰਾ ਨਾਲਾ ਬਣਾਇਆ ਵਾ, ਇੱਧਰਲੇ ਪਾਸੇ ਆ ਜਿਹੜਾ ਛੱਪੜ ਆ, ਤੇ ਇਹ ਵੀ ਜਿਹੜਾ ਹੁਣ ਹੀ ਮਹੀਨੇ ਦੇ ਵਿੱਚ ਵਿੱਚ ਹੀ ਜਿਹੜਾ ਸਾਰਾ ਤਿਆਰ ਕੀਤਾ ਵਾ। ਤੇ ਸਰਪੰਚੀ ਵੇਖ ਲਓ ਹੋਈ ਨੂੰ ਕਿੰਨਾ ਕੁ ਟਾਈਮ ਹੋਇਆ ਵਾ, ਤੇ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਹੀ ਬਈ ਜਿਹੜਾ ਸਰਪੰਚ ਸਾਹਿਬ ਨੇ ਬਹੁਤ ਵਧੀਆ ਜਿਹੜੇ ਕੰਮ ਸ਼ੁਰੂ ਕਰਤੇ ਆ। ਤੇ ਹੋਰ ਕਿਹੜੇ ਕਿਹੜੇ ਪਿੰਡਾਂ 'ਚ ਜਿਹੜਾ ਕੰਮ ਚੱਲਦਾ ਉਹ ਵੀ ਸਾਨੂੰ ਦੱਸਿਆ ਜੋ। ਤੇ ਇੱਧਰਲੇ ਪਾਸੇ ਆ ਦੇਖੋ, ਇੱਧਰ ਲਾਇਬ੍ਰੇਰੀ ਬਣ ਰਹੀ ਹੈ ਪਿੰਡ ਦੇ ਵਿੱਚ ਸਾਂਝੀ ਜਗ੍ਹਾ ਦੇ ਵਿੱਚ। ਇੱਥੇ ਗਊਸ਼ਾਲਾ ਸੀ ਪਹਿਲਾਂ, ਤੇ ਇੱਥੇ ਜਿਹੜੀ ਲਾਇਬ੍ਰੇਰੀ ਬਣ ਰਹੀ ਆ ਆ ਪਿੰਡ ਦੇ ਵਾਸਤੇ। ਸੋ ਜਿਹੜੇ ਜਿਹੜੇ ਪਿੰਡ ਦੇ ਵਿੱਚ ਕੰਮ ਚੱਲ ਰਿਹਾ ਜਾਂ ਸਰਪੰਚ ਵਧੀਆ ਕੰਮ ਕਰ ਰਿਹਾ ਹਨਾ, ਤੇ ਜਰੂਰ ਹਾਜ਼ਰੀ ਲਵਾਇਓ ਜੋ, ਲਾਈਕ ਕਰਿਓ ਜੋ ਵੀਡੀਓ ਨੂੰ ਤੇ ਸ਼ੇਅਰ ਜਰੂਰ ਕਰਿਓ ਜੋ ਵੀਡੀਓ ਨੂੰ ਬਾਈ ਜੀ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।